ਸਾਨੂੰ ਨਾ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਹੋਇਆ, ਦੋ ਆਪਸ 'ਚ ਜਿਹੜੇ ਗੁਆਂਢੀ ਹੈ, ਰਾਜਨ ਮਸੀਹ ਤੇ ਬਲਵਿੰਦਰ ਮਸੀਹ, ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਲ ਹੋਇਆ ਵਾ। ਦੋਵੇਂ ਆਪਸ 'ਚ ਗੁਆਂਢੀ ਹੈਗੇ ਆ।
ਗੱਲ ਕੋਈ ਨਹੀਂ ਜੀ, ਆ ਕੇ ਇੱਥੇ ਬਸ ਸਾਡੇ ਘਰ ਦੇ ਬੂਹੇ ਖਲੋਤਾ ਗਾੜੀ ਤੇ ਅਸੀਂ ਇਹਨੂੰ ਕਿਹਾ ਵੀ ਪਰੇ ਹਟ ਜਿਓ ਤੇ ਇਹ ਗਾੜੀਓਂ ਪਰੇ ਨਾ ਹਟੇ ਤੇ ਮੇਰਾ ਡੈਡੀ ਕਹਿੰਦਾ ਨਹੀਂ, ਅਸੀਂ ਕਹਿੰਦਾ ਇੱਥੇ ਖਲੋਣਾ ਵਾ, ਆਉਂ ਜਾਉਂ ਫਲਾਂ ਢੀਂਗ। ਮੇਰੇ ਡੈਡੀ ਦੇ ਹੱਥੀਂ ਪੈਣ ਲੱਗਾ।
ਗਾਲਾਂ ਗੁਲਾ ਕਰਦੇ, ਇੱਟਾਂ ਰੋੜੇ ਚਲਾਏ। ਇੱਟ ਉਹਦੇ ਮੇਰੇ ਭਰਾ ਦੇ ਜਿਹਦੀ ਦਰਦ ਹੋਈ ਹੈ ਨਾ ਰਾਜਨ ਦੀ, ਉਹਦੇ ਇੱਥੇ ਵੱਜੀ ਸਿਰ 'ਚ ਤੇ ਡੈਡੀ ਦੇ ਇੱਥੇ ਸਿਰ 'ਚ ਰੋੜਾ ਵੱਜਾ।
ਹਾਂ ਹਾਂ। ਅੱਛਾ।
ਤੇ 6:30 6:45 ਦੇ ਵਿੱਚ ਵਿੱਚ ਉਹ ਮੁੜ ਕੇ ਆ ਗਏ ਘਰੋਂ, ਪਹਿਲਾਂ ਤੇ ਹਟਾਤਾ ਸੀਗਾ।
ਅੱਛਾ।
ਤੇ ਫੇਰ ਆ ਗਏ ਘਰੋਂ ਉਹ ਦੋਵੇਂ ਭਰਾ।
ਤੇ ਝਗੜਾ ਕਿਹਨਾਂ ਨਾਲ ਹੋਇਆ?
ਉਹ ਸੱਤੇ ਦੇ ਮੁੰਡੇ ਨਾਲ ਹੀ, ਰਾਜਨ ਜਿਹੜਾ ਮਰਿਆ।
ਮਾਮਲਾ ਗੁਰਦਾਸਪੁਰ ਪੁਲਿਸ ਅਧੀਨ ਪੈਂਦੇ ਕਸਬਾ ਕਾਹਨੂੰਵਾਨ ਦਾ ਹੈ, ਜਿੱਥੇ ਮਹਿਜ਼ 100 ਰੁਪਏ ਦੇ ਲੈਣ ਦੇਣ ਨੂੰ ਲੈ ਕੇ ਦੋ ਧੜਿਆਂ ਦੇ ਵਿਚਕਾਰ ਹੋਏ ਝਗੜੇ ਦੌਰਾਨ ਇੱਕ 19 ਸਾਲਾ ਨੌਜਵਾਨ ਰਾਜਨ ਮਸੀਹ ਦੀ ਮੌਤ ਹੋ ਗਈ, ਜਦਕਿ ਉਸ ਦਾ ਪਿਤਾ ਬਲਵਿੰਦਰ ਮਸੀਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਪਹਿਲਾਂ ਸਰਕਾਰੀ ਹਸਪਤਾਲ ਕਾਹਨੂੰਵਾਨ ਵਿਖੇ ਲਿਜਾਇਆ ਗਿਆ, ਪਰ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਇਆਂ ਡਾਕਟਰਾਂ ਨੇ ਉਸ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਰੈਫਰ ਕਰ ਦਿੱਤਾ ਗਿਆ, ਜਿੱਥੋਂ ਉਸ ਨੂੰ ਅੰਮ੍ਰਿਤਸਰ ਲਈ ਉਚੇਰੇ ਇਲਾਜ ਲਈ ਰੈਫਰ ਕਰ ਦਿੱਤਾ ਗਿਆ। ਇਸ ਲੜਾਈ ਦੌਰਾਨ ਇੱਟਾਂ ਰੋੜਿਆਂ ਦੀ ਖੂਬ ਵਰਤੋਂ ਹੋਈ, ਜਿਸ ਦੇ ਚਲਦਿਆਂ ਇੱਕ ਰੋੜਾ ਰਾਜਨ ਪੁੱਤਰ ਬਲਵਿੰਦਰ ਮਸੀਹ ਦੇ ਸਿਰ 'ਚ ਵੱਜ ਗਿਆ, ਜਿਸ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਸੇ ਝਗੜੇ ਦੌਰਾਨ ਉਸ ਦਾ ਪਿਤਾ ਬਲਵਿੰਦਰ ਮਸੀਹ ਵੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਕੇਸ ਦਰਜ ਕੀਤਾ ਗਿਆ ਅਤੇ ਅਗਲੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ ਜੀ, ਜੋ ਅੱਜ ਮਰਡਰ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਨੂੰ ਨਾ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਹੋਇਆ, ਦੋ ਆਪਸ 'ਚ ਜਿਹੜੇ ਗੁਆਂਢੀ ਹੈ, ਰਾਜਨ ਮਸੀਹ ਤੇ ਬਲਵਿੰਦਰ ਮਸੀਹ, ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਲ ਹੋਇਆ ਵਾ। ਦੋਵੇਂ ਆਪਸ 'ਚ ਗੁਆਂਢੀ ਹੈਗੇ ਆ ਤੇ ਇਦਾਂ ਦੇ ਇੱਟਾਂ ਰੋੜੇ ਮਾਰੇ ਆ, ਜਿਸ ਕਰਕੇ ਜਿਹੜਾ ਰਾਜਨ ਮਸੀਹ ਤੇ ਬਲਵਿੰਦਰ ਮਸੀਹ ਦੇ ਸੱਟਾਂ ਲੱਗਣ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨਾਂ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਨੇ ਦੱਸਿਆ ਕਿ ਰਾਜਨ ਮਸੀਹ ਦੀ ਮ੍ਰਿਤਕ ਘੋਸ਼ਿਤ ਕੀਤਾ ਗਿਆ ਤੇ ਬਲਵਿੰਦਰ ਮਸੀਹ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ। ਤੇ ਦੋਵਾਂ ਦਾ ਆਪਸ 'ਚ ਵਜ੍ਹਾ ਰੰਜਿਸ਼ ਸੀ ਕਿ ਕੋਈ ਪੈਸੇ ਦਾ ਲੈਣ ਦੇਣ ਹੈਗਾ ਸੀ ਇਹਨਾਂ ਦਾ।
ਕਿੰਨੇ ਕੁ ਪੈਸੇ ਦੇ?
ਪੈਸੇ 500 ਰੁਪਏ ਦੀ ਕਹਿੰਦੇ ਕਿ ਲੈਣ ਦੇਣ ਹੈਗਾ ਸੀ ਇਹਨਾਂ ਦਾ।
ਠੀਕ।
ਹਾਂਜੀ, ਤੇ ਆਪਾਂ ਮਤਲਬ ਇਹਨਾਂ ਤੇ FIR launch ਕਰਤੀ ਹੈ ਤੇ ਬਾਕੀ ਜਿਹੜਾ ਮ੍ਰਿਤਕ ਹੈ ਉਹਦੀ ਆਪਾਂ ਹੁਣ ਪੋਸਟਮਾਰਟਮ ਕਰਾ ਰਹੇ ਹਾਂ।
ਤੇ ਕਿਹਦੇ ਕਿਹਦੇ ਤੇ ਤੁਸੀਂ ਪਰਚਾ ਦਰਜ?
ਹਾਂਜੀ, ਇੱਕ ਰੋਹਿਤ ਮਸੀਹ ਹੈ, ਰਾਹੁਲ ਮਸੀਹ ਹੈ ਤੇ ਇੱਕ ਇਹਨਾਂ ਦੀ ਮਾਤਾ ਵਾ। ਹਾਂਜੀ।
ਕਿਹੜੀ ਕਿਹੜੀ ਧਾਰਾ ਲੱਗੀ?
ਇਹ 'ਚ ਨਵਾਂ ਜਿਹੜਾ ਕਾਨੂੰਨ ਬਣਿਆ ਜੀ 103 BNS।
ਮਾਂ ਵੀ ਨਾਲ ਹੀ ਉਹਦੀ।
ਕਿਹਦੀ?
ਉਹਦੇ ਮੁੰਡਿਆਂ ਦੀ।
ਮਾਂ ਦਾ ਕੀ ਨਾਮ ਸੀ?
ਰਾਜ।
ਅੱਛਾ, ਇਹਦਾ ਕੀ ਨਾਮ ਪੁੱਤ?
ਮੇਰਾ ਨਾਂ ਸਾਜਨ ਸੀ।
ਸਾਜਨ ਮਸੀਹ।
ਹਾਂਜੀ।
ਇਹ ਕਿੰਨੇ ਵਜੇ ਦੀ ਪੁੱਤ ਗੱਲ ਹੋਈ ਆ?
ਇਹ 7 ਵਜੇ ਦੀ ਹੋਈ ਹੈ।
ਕੀ ਗੱਲ ਕੀ ਹੋਈ ਆ?
ਗੱਲ ਕੋਈ ਨਹੀਂ ਜੀ, ਆ ਕੇ ਇੱਥੇ ਬਸ ਸਾਡੇ ਘਰ ਦੇ ਬੂਹੇ ਖਲੋਤਿਆ ਗਾੜੀ ਤੇ ਅਸੀਂ ਇਹਨੂੰ ਕਿਹਾ ਵੀ ਪਰੇ ਹਟ ਜਿਓ ਤੇ ਇਹ ਗਾੜੀਓ ਪਰੇ ਨਾ ਹਟੇ ਤੇ ਮੇਰਾ ਡੈਡੀ ਕਹਿੰਦਾ ਨਹੀਂ, ਅਸੀਂ ਕਹਿੰਦਾ ਇੱਥੇ ਖਲੋਣਾ ਵਾ, ਆਉਂ ਜਾਉਂ ਫਲਾਂ ਢੀਂਗ। ਮੇਰੇ ਡੈਡੀ ਦੇ ਹੱਥੀਂ ਪੈਣ ਲੱਗਾ ਤੇ ਅਸੀਂ ਫਿਰ ਫੜ ਕੇ ਕੁੱਟਿਆ ਨੂੰ ਤੇ ਬਾਅਦ ਚ ਰੋੜੇ ਮਾਰਨ ਡਿਆ ਪਏ ਤੇ ਇਹਨਾਂ ਨੇ ਮੇਰਾ ਭਰਾ ਮਾਰਤਾ ਇੱਟ ਮਾਰ ਕੇ।
ਇੱਟ ਮਾਰ ਕੇ? ਇੱਟ ਕਿੱਥੇ ਵੱਜੀ ਹੈ?
ਹਾਂਜੀ, ਇੱਟ ਉਹਦੇ ਇੱਥੇ ਵੱਜੀ Back side.
ਇੱਥੇ ਵੱਜੀ ਮਗਰ।
ਹੁਣ ਗੁਰਦਾਸਪੁਰ ਚਲੇ ਗਏ?
ਹਾਂਜੀ।
ਗੁਰਦਾਸਪੁਰ ਲੈ ਗਏ ਆ?
ਗੁਰਦਾਸਪੁਰ ਡੈਡੀ ਨੂੰ ਲੈ ਗਏ ਆ ਤੇ ਜਿਹਦੇ ਇੱਟ ਵੱਜੀ ਹੈ ਤੇ ਉਹ ਮਤਲਬ ਡੈਡ ਹੋ ਗਈ।
ਨਹੀਂ, ਗੁਰਦਾਸਪੁਰ ਬਾਪੂ ਨੂੰ ਲੈ ਉਹਦੇ ਇੱਥੇ
ਉਹ ਕਿੱਥੇ?
ਇਹ ਸਰਕਾਰੀ।
ਇੱਥੇ ਸਰਕਾਰੀ ਹਸਪਤਾਲ।
ਉਹ ਕੀ ਨਾਂ ਤੁਹਾਡਾ? ਕੀ ਨਾਂ ਤੇਰਾ?
ਮੇਰਾ ਨਾਮ ਸਿਮਰਨ ਸਿੰਘ।
ਸੁਖਵਿੰਦਰ ਮਸੀਹ। ਕੀ ਗੱਲ ਕੀ ਹੋਈ ਹੈ ਭਲਾ?
ਇੱਥੇ ਗਾਲਾਂ ਗੁਲਾ ਕਰਦੇ, ਇੱਟਾਂ ਰੋੜੇ ਚਲਾਏ, ਇੱਟ ਉਹਦੇ ਮੇਰੇ ਭਰਾ ਦੇ ਜਿਹੜਾ ਜਿਹਦੀ ਦਰਦ ਹੋਈ ਹੈ ਨਾ ਰਾਜਨ ਦੀ, ਉਹਦੇ ਇੱਥੇ ਵੱਜੀ ਸਿਰ ਤੇ।
ਹਾਂ ਹਾਂ। ਅੱਛਾ।
ਤੇ ਡੈਡੀ ਦੇ ਇੱਥੇ ਸਿਰ ਤੇ ਰੋੜਾ ਵੱਜਾ।
ਅੱਛਾ।
ਡੈਡੀ ਵੀ ਸੀਰੀਅਸ ਹੈ, ਗੁਰਦਾਸਪੁਰ ਦਾ ਗਏ।
ਤੇ ਕੀ ਨਾਮ ਮੁੰਡੇ ਦਾ, ਕੀ ਨਾਮ ਹੈ ਜਿਹੜਾ?
ਹਾਂਜੀ।
ਰਾਜਨ?
ਹਾਂਜੀ, ਰਾਜਨ ਹੀ ਜਿਹਦੀ ਦਰਦ ਹੋ ਗਈ।
ਉਹਦਾ ਪਿਓ ਦਾ ਕੀ ਨਾਮ ਆ?
ਬਲਵਿੰਦਰ ਸਿੰਘ।
ਬਲਵਿੰਦਰ। ਕਿੰਨੀ ਕੁ ਉਮਰ ਸੀਗੀ ਉਹਦੀ?
ਭਰਾ ਮੇਰੇ ਦੀ ਭਾਈ ਸਾਹਿਬ।
22 ਸਾਲ। ਵਿਆਹ ਸੀਗਾ ਕਿ ਕੁਆਰਾ ਸੀਗਾ?
ਇੱਕ ਵਾਰ ਹੀ ਹੈ ਜੀ।
ਅੱਛਾ।
ਹਾਂਜੀ।
ਕੀ ਕੰਮ ਕੀ ਕਰਦਾ ਸੀਗਾ?
ਕੰਮ ਹੀ ਕਰਦੇ ਆ, ਕਮਰੇ ਕੁਮਰੇ ਢੋਂਦੇ ਤੋਂ ਕਰਦੇ।
ਅੱਛਾ। ਤੇ ਝਗੜਾ ਕਿਹੜੀ ਗੱਲ ਤੋਂ ਹੋਇਆ ਵਾ?
ਤੇ ਉਹੀ ਗਾਲਾਂ ਗੁਲਾਂ ਕੱਢਦੇ, ਹੋਰ ਕੀ ਗੱਲ ਹੋਈ।
ਕਿਹਨਾਂ ਨਾਲ ਝਗੜਾ ਹੋਇਆ ਵਾ?
ਰਵੀ ਦੇ ਨਿਆਣਿਆਂ ਨਾਲ, ਭੋਲਾ ਤੇ ਮੋਟਾ।
ਇਹ ਉਹਦਾ ਨਾਂ ਕੀ ਸੀਗਾ ਜਿਹੜਾ ਆਇਆ ਮੁੰਡਾ ਜਿਹਦੇ ਨਾਲ ਝਗੜਾ ਹੋਇਆ? ਰਵੀ?
ਰਵੀ ਦੇ ਮੁੰਡੇ ਆ, ਮੋਟੇ ਨਹੀਂ, ਰਾਜ ਦੇ ਮੁੰਡੇ।
ਰਵੀ ਉਹਦਾ ਪਿਓ।
ਅੱਛਾ।
ਰਾਜ ਵਿੱਚ ਹੀ ਕਹਿੰਦੇ ਤੂੰ ਨਹੀਂ ਮਰ ਜਾਣਾ ਪਿੱਟਦੀ।
ਅੱਛ- ਅੱਛਾ। ਨਹੀਂ, ਜਿਹੜੇ ਘਰੇ ਆਣ ਕੇ ਲੜੇ ਤੁਹਾਡੇ?
ਘਰ ਪਈ ਜੀ ਆ ਕੇ। ਹਾਂਜੀ ਹਾਂਜੀ, ਘਰ ਪਈ ਆ।
ਨਹੀਂ, ਕਿਸੇ ਗੱਲ ਤੋਂ ਝਗੜਾ ਤੇ ਹੋਣਾ ਹੀ ਹੈ ਨਾ।
ਕੋਈ ਗੱਲ ਤਾਂ ਨਹੀਂ ਜੀ, ਅਸੀਂ ਇਹਨਾਂ ਨੂੰ ਖਵਾਈਦਾ ਨਹੀਂ।
ਹੋਰ ਗੱਲ ਕੋਈ ਨਹੀਂ, ਇਹੋ ਗੱਲ ਬਾਤ ਗਾਲਾਂ ਕੱਢਦੇ ਹੀ ਆ ਕੇ ਘਰ।
ਸਾਡੇ ਘਰ ਦੇ ਗਾੜੀ ਆ ਕੇ ਤੇ ਗਾਲਾਂ ਕੱਢਣ ਡਿਆ ਸਵੇਰੇ ਸਵੇਰੇ।
ਅੱਛਾ।
ਹਾਂਜੀ।
ਤੇ ਕਿੰਨੇ ਜਣੇ ਸੀ ਉਹ?
ਦੋ ਜਣੇ ਆਏ।
ਤੇ ਕਾਹਦੇ ਨਾਲ ਮਾਰੇ ਆ ਇਹਨਾਂ ਨੂੰ?
ਰੋੜੇ ਮਾਰੇ।
ਇੱਟ।
ਪਤਾ ਲੱਗਿਆ ਕੀ ਗੱਲਬਾਤ ਕੀ ਹੋਈ ਹੈ?
100 ਰੁਪਏ ਲੈਣਾ, 100 ਰੁਪਏ ਲੈਣਾ ਆਇਆ ਮੁੰਡਾ ਨੂੰ।
ਹਾਂਜੀ।
100 ਰੁਪਏ ਲੈਣਾ ਆਇਆ, 100 ਰੁਪਏ।
ਕਿਹੜੀ ਗੱਲ ਰਾਜਨ ਹੋਣਾ ਬਿਆਨ
ਅੱਛਾ।
ਉਹ ਘਰ ਨੂੰ ਗਿਆ, ਮੁੜ ਘਰੋਂ ਆਣ ਕੇ ਮੁੜ ਕੇ ਘਰ ਤੋਂ ਭਰਾ ਗਿਆ, ਮੁੜ ਕੇ ਆਣ ਕੇ ਪੈ ਗਏ।
ਤੇ ਤੂੰ ਕਾਹਨੂੰ ਉਹ ਤੇ ਕਹਿੰਦੇ ਵੀ ਇਹ ਕਹਿੰਦਾ ਸਲਿੰਦਰ ਦੀ ਕਣਕ
ਇਹਦਾ ਨਾਂ ਕੀ ਮੁੰਡੇ ਦਾ ਭਲਾ?
ਰਾਜਨ ਹਰੇ ਦਾ। ਜਦੋਂ ਅਜੇ ਪਤਾ ਨਹੀਂ ਉਹਨਾਂ ਕੀ ਪਤਾ ਕਿਹੜਾ ਬਿਆਨ ਦੇਣਾ 100 ਰੁਪਏ ਦਾ ਤੂੰ
ਆਹੋ, ਨਹੀਂ ਨਹੀਂ।
ਨਹੀਂ, ਇਹਦਾ ਨਾਂ ਕੀ ਮੁੰਡੇ ਦਾ?
ਜਿਹਦੇ ਮਾਰਿਆ।
ਨਹੀਂ, ਜਿਹੜਾ ਮਰਿਆ ਵਾ।
ਰਾਜਨ।
ਰਾਜਨ।
ਰਾਜਨ ਸੀ।
ਰਾਜਨ ਮਸੀਹ।
ਹਾਂ।
ਤੇ ਪਿਓ ਦਾ ਨਾਮ ਵਾ?
ਸੱਤਾ ਸੀ, ਬਲਵਿੰਦਰ ਆ ਉਹਦਾ ਪੱਕਾ ਨਾਂ, ਇੱਥੇ ਸੱਤਾ ਸੱਤਾ ਹੀ ਕਹਿੰਦੇ ਆ।
ਤੇ ਝਗੜਾ ਸਵੇਰੇ ਕਿੰਨੇ ਵਜੇ ਹੋਇਆ ਵਾ?
ਇਹ 6:30 6:45 ਦੇ ਵਿੱਚ ਵਿੱਚ ਉਹ ਮੁੜ ਕੇ ਆ ਕੇ ਘਰੋਂ ਪਹਿਲਾਂ ਤੇ ਹਟਾਤਾ ਸੀਗਾ।
ਅੱਛਾ।
ਤੇ ਫੇਰ ਆ ਕੇ ਘਰੋਂ ਦੋਵੇਂ ਭਰਾ।
ਤੇ ਝਗੜਾ ਕਿਹਨਾਂ ਨਾਲ ਹੋਇਆ?
ਉਹ ਸੱਤੇ ਦੇ ਮੁੰਡੇ ਨਾਲ ਹੀ, ਰਾਜਨ ਜਿਹੜਾ ਮਰਿਆ।
ਨਹੀਂ, ਦੂਜੀ ਪਾਰਟੀ ਜਿਹੜੇ ਹੈਗੇ?
ਉਹ ਪਰਲੇ ਬੰਨੇ ਘਰ ਆ।
ਉਹਨਾਂ ਦਾ ਕੀ ਨਾਮ ਪਤਾ?
ਹਾਂਜੀ।
ਉਹਨਾਂ ਦਾ
ਉਹਦੇ ਪਿਓ ਦਾ ਨਾਂ ਰਵੀ ਮਸੀਹ।
ਤੇ ਆਪ?
ਆਪ ਉਹਨੂੰ ਮੋਟਾ ਮੋਟੇ ਕਹਿੰਦੇ ਇੱਧਰ।
ਤੇ ਕਿੰਨੇ ਜਾਣੇ ਸੀ ਉਹ?
ਉਹ ਦੋ ਜਣੇ ਸੀਗੇ ਤੇ ਮਾਂ ਉਤਰਾ ਆਈ ਹੈ ਮਗਰ ਦੌੜੀ।
ਅੱਛਾ ਅੱਛਾ। ਇੱਟਾਂ ਰੋੜਿਆਂ ਨਾਲ ਲੜਾਈ ਹੋਈ ਜਾਂ ਕਿਰਪਾਨ ਕੋ ਰੋੜਿਆਂ ਨਾਲ ਹੀ ਲੜਾਈ ਹੋਈ ਆ?
ਨਹੀਂ, ਰੋੜੇ ਚਲਾਏ ਉਹਨਾਂ ਨੇ, ਰੋੜੇ। ਹਾਂਜੀ।